ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਜਰੇਲਾ ਬਣਾਵਾਂਗੇ। ਕਿਲੋ ਗਾਜਰਾਂ ਤੇ ਤੁਸੀਂ ਸਾਰੀ ਵੀਡੀਓ ਦੇਖੋ ਵੀ ਕਿਵੇਂ ਆਪਾਂ ਇਹ ਬਣਾਵਾਂਗੇ, ਕਿੰਨਾ ਕਿੰਨਾ ਸਮਾਨ ਪਾਵਾਂਗੇ। ਜੇ ਥੋੜਾ ਗਜਰੇਲਾ ਬਣਾਉਣਾ ਤਾਂ ਵੀ ਕਿੰਨਾ ਕਿੰਨਾ ਸਮਾਨ ਪਊਗਾ, ਤੁਸੀਂ ਸਾਰਾ ਦੇਖਿਓ, ਸਾਰੀ ਵੀਡੀਓ ਦੇਖਿਓ। ਇਹ ਧੋ ਕੇ ਗਾਜਰਾਂ ਕੱਦੂਕਸ਼ ਕੀਤੀਆਂ ਤੇ ਹੁਣ ਆਪਣੀ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਕੜਾਹੀ ਤੇ ਆਪਾਂ ਲਿਓ ਲਾਇਆ ਹੋਇਆ ਹੈਗਾ ਮਿੱਟੀ ਦਾ। ਹੁਣ ਆਪਾਂ ਗਾਜਰਾਂ ਪਾ ਦਿਆਂਗੇ ਵਿੱਚ, ਪਾਣੀ ਸੁਕਾਵਾਂਗੇ ਇਹਨਾਂ ਦਾ। ਚੰਗੀ ਤਰ੍ਹਾਂ ਪਾਣੀ ਸੁਕਾ ਕੇ ਆਪਾਂ ਦੂਜਾ ਸਮਾਨ ਫਿਰ ਬਾਅਦ ਚ ਪਾਵਾਂਗੇ। ਗਜਰੇਲਾ ਬਹੁਤ ਵਧੀਆ ਬਣਾਵਾਂਗੇ, ਬਾਜ਼ਾਰ ਵਰਗਾ ਗਜਰੇਲਾ ਬਣਾਵਾਂਗੇ। ਗਾਜਰਾਂ ਦਾ ਪਾਣੀ ਸੁੱਕ ਗਿਆ ਤੇ ਆਪਾਂ ਖੰਡ ਪਾਵਾਂਗੇ। 150 ਗ੍ਰਾਮ ਖੰਡ ਹੈਗੀ। ਕੋਈ ਵੱਧ ਵੀ ਪਾ ਸਕਦਾ, ਕੋਈ ਘੱਟ ਵੀ ਪਾ ਸਕਦਾ। ਜਿੰਨਾ ਕੁ ਕੋਈ ਮਿੱਠਾ ਖਾ ਸਕਦਾ ਉਨਾ ਕੁ ਪਾ ਸਕਦਾ। ਜੇ ਕੋਈ ਵੱਧ ਖਾਂਦਾ ਤਾਂ ਵੱਧ ਵੀ ਪਾ ਸਕਦਾ, ਜੇ ਕੋਈ ਘੱਟ ਖਾਂਦਾ ਤਾਂ ਘੱਟ ਵੀ ਪਾ ਸਕਦਾ। ਹੁਣ ਜਿਹੜਾ ਖੰਡ ਪਾਣੀ ਛੱਡੂਗੀ ਆਪਾਂ ਉਹ ਪਾਣੀ ਸੁਕਾਵਾਂਗੇ, ਬਾਕੀ ਦਾ ਸਮਾਨ ਫੇਰ ਪਾਵਾਂਗੇ। ਲਓ ਹੁਣ ਗਾਜਰਾਂ ਨੇ ਪਾਣੀ ਛੱਡਿਆ ਹੋਇਆ ਤੇ ਆਪਾਂ ਇਹ ਸੁਕਾਵਾਂਗੇ। ਆ ਖੰਡ ਨੇ, ਭੁੱਲ ਗਈ ਸੀ, ਖੰਡ ਨੇ ਪਾਣੀ ਛੱਡਿਆ ਹੋਇਆ ਹੁਣ, ਤੇ ਇਹ ਆਪਾਂ ਚੰਗੀ ਤਰ੍ਹਾਂ ਸੁਕਾਵਾਂਗੇ।
ਲਓ, ਹੁਣ ਖੰਡ ਦਾ ਪਾਣੀ ਸੁੱਕ ਗਿਆ ਤੇ ਆਪਾਂ ਬਦਾਮ ਤੇ ਦਾਖਾਂ ਪਾਵਾਂਗੇ। ਹੁਣ ਆਪਾਂ ਖੋਆ ਪਾਵਾਂਗੇ, 200 ਗ੍ਰਾਮ ਖੋਆ ਹੈ। ਆਪਾਂ ਇਹਨੂੰ 10 ਕੁ ਮਿੰਟ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ ਆਪਾਂ। ਲਓ, ਖੋਆ ਆਪਣਾ ਬਣ ਗਿਆ, ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਲਾਹਵਾਂਗੇ ਗਜਰੇਲਾ। ਭੁੱਲ ਜਾਂਦੀ ਇੱਕ ਤਾਂ। ਗਜਰੇਲਾ ਬਹੁਤ ਵਧੀਆ ਬਣ ਗਿਆ ਆਪਣਾ, ਬਾਜ਼ਾਰ ਵਰਗਾ ਬਣਿਆ ਹੈਗਾ। ਦੇਖੋ ਕਿੱਡਾ ਵਧੀਆ ਬਣਿਆ ਗਜਰੇਲਾ। ਦੇਖੋ ਕਿੱਡਾ ਵਧੀਆ ਬਣਿਆ ਗਜਰੇਲਾ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।